ਚ ਕਈ ਵਾਰੀ ਟਾਈਮ ਨਹੀਂ ਲੱਗਦਾ ਲਾਈਵ ਦਾ, ਸੁਬਾਹ ਦਾ ਟਾਈਮ ਰੱਖ ਦਈਏ ਇੱਥੇ। ਇੱਕ ਦੋ ਜਾਣਕਾਰੀਆਂ ਸੀ ਜਿਹੜੀਆਂ ਬਹੁਤ ਦੁਨੀਆ ਔਖੀ ਹੈ, ਉਹ ਦੇਣੀਆਂ ਨੇ। ਆ ਜਾਣ ਆਪਣੇ ਬੰਦੇ ਪੰਜ ਚਾਰ, ਫਿਰ ਆਪਾਂ ਸ਼ੁਰੂ ਕਰਦੇ ਹਾਂ। ਮੈਂ ਵੇਟ ਕਰ ਰਿਹਾ, ਬੰਦੇ ਆ ਜਾਣ। ਸ਼ਾਇਦ ਸਵੇਰੇ ਵਾਲਾ ਲਾਈਵ ਕਾਮਯਾਬ ਹੋ ਜਾਇਆ ਕਰੇ, ਬੰਦੇ ਆ ਜਾਇਆ ਕਰਨ, ਸੁਬਾਹ ਸੁਬਾਹ ਘਰੇ ਹੁੰਦੇ ਨੇ। ਆਪਾਂ ਲਾਈਵ ਨੂੰ ਚੱਲਦਾ ਰੱਖਾਂਗੇ। ਲਾਈਵ ਕੈਂਸਲ ਤਾਂ ਕਰਾਂਗੇ ਜੇ ਸਵੇਰੇ ਸਵੇਰੇ ਇਹਨਾਂ 'ਚ ਬੰਦਾ ਨਾ ਆਇਆ ਕੋਈ। ਸਾਰੇ ਆਪਦਾ ਆਪਦਾ ਤੁਸੀਂ ਸੁਝਾਅ ਦਿਓ ਵੀ ਆਪਾਂ ਲਾਈਵ ਦਾ ਟਾਈਮ ਕਿੰਨੇ ਵਜੇ ਰੱਖੀਏ। ਆਪਾਂ ਨੇ ਇਹ ਅੱਜ ਦਾ ਲਾਈਵ ਇਸੇ ਕਰਕੇ ਚੰਡੀਗੜ੍ਹ ਆਫਿਸ ਤੋਂ ਕੀਤਾ ਹੈ। ਤੇ ਆਪਣੇ ਸਤਿ ਸ਼੍ਰੀ ਅਕਾਲ ਜੀ, ਮੈਨਕਾਈਂਡ ਹਿਊਮਨ ਜੀ, ਸਤਿ ਸ਼੍ਰੀ ਅਕਾਲ, ਆ ਗਏ। ਤੇ ਆਪਾਂ ਇਸੇ ਕਰਕੇ ਇਹ ਲਾਈਵ ਚੰਡੀਗੜ੍ਹ ਤੋਂ ਕਰ ਰਹੇ ਹਾਂ ਵੀ ਆਪਾਂ ਨੂੰ ਪਤਾ ਲੱਗ ਜੇ। ਫਿਰ ਸਵੇਰੇ ਆਪਾਂ ਤਕਰੀਬਨ ਹੁਣ ਵੱਜੇ ਨੇ 9, ਫਿਰ ਆਪਾਂ 9 ਕੁ ਵਜੇ, 10 ਵਜੇ ਇੱਕ ਟਾਈਮ ਰੱਖ ਦਾਂਗੇ ਵੀ ਜਿਸ ਦਿਨ chandigarh pgi ਹੋਇਆ ਕਰਾਂਗੇ ਉਸ ਦਿਨ ਆਪਾਂ ਜ਼ਰੂਰ ਲਾਈਵ ਕਰਿਆ ਕਰਾਂਗੇ। ਤੇ ਰਵਿੰਦਰ ਸਿੰਘ ਜੀ ਇਲੈਕਟ੍ਰੀਕਲ, ਆਪਦਾ ਪਿੰਡ ਲਿਖ ਦਿਆ ਕਰੋ, ਮੇਰੇ ਫਿਰ ਪੱਕਾ ਯਾਦ ਰਹਿ ਜਾਂਦਾ। ਜਿਹੜੇ ਬੰਦੇ ਮੇਰੇ ਨਾਲ YouTube ਤੇ ਨੇ ਉਹ ਆਪਦਾ ਪਿੰਡ ਜ਼ਰੂਰ ਲਿਖਿਆ ਕਰੋ, ਕਿਉਂਕਿ ਪਿੰਡ ਲਿਖਣ ਦੇ ਨਾਲ ਮੇਰੇ ਬ੍ਰੇਨ 'ਚ ਯਾਦ ਰਹਿੰਦਾ ਵੀ ਕਿਹੜੇ ਪਿੰਡ ਤੋਂ ਹੈ। ਤੇ ਰਵਿੰਦਰ ਸਿੰਘ ਇਲੈਕਟ੍ਰੀਸ਼ੀਅਨ ਮੋਰਿੰਡੇ ਤੋਂ ਜੀ, ਵਾਹ ਜੀ ਵਾਹ। ਮੋਰਿੰਡੇ ਆਪਣਾ ਇੱਕ ਹੈਪੀ ਵੀ ਹੈ, ਸਾਡੀ ਟੀਮ ਦਾ ਮੈਂਬਰ ਹੈ ਹੈਪੀ, ਉਹ ਸੇਵਾ ਕਰਦਾ ਹੈ। ਪਤੰਦਰ ਮੈਨੂੰ ਫੜੇ ਲੈਂਦਾ 2-4 ਮਹੀਨਿਆਂ ਬਾਅਦ, ਤੇ 4 ਦਿਨਾਂ ਬਾਅਦ ਉਹ ਅੰਮ੍ਰਿਤਸਰ ਵਾਲੀ ਬੀਬੀ ਨੇ ਆਉਣਾ ਜਿਹਦਾ ਆਪਰੇਸ਼ਨ ਹੋਣਾ। ਉਹ ਕਹਿੰਦੇ ਜੀ ਸਾਨੂੰ ਪੇਪਰ ਨੇ ਬੱਚਿਆਂ ਦੇ ਚੱਲਦੇ। ਮੈਂ ਕਿਹਾ ਵੀ ਇਹ ਤੁਸੀਂ ਆਪਣੀ ਮਰਜ਼ੀ ਦੇਖੋ, ਕਿਉਂਕਿ ਸਾਡੇ ਵਾਲੇ ਕੰਮ 'ਚ ਪੇਪਰਾਂ ਦਾ ਕੋਈ ਰੋਲ ਨਹੀਂ ਹੈਗਾ। ਤੇ ਇਕਬਾਲ ਸਿੰਘ ਸਿੱਧੂ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਰਨਾਲੇ ਤੋਂ। ਤੇ ਸੰਗਰੂਰ ਥਾਣਾ ਹੈਗਾ ਜੀ ਔਜਲਾ ਸਾਹਿਬ ਦਾ। ਔਜਲਾ ਸਾਹਿਬ ਸਤਿ ਸ਼੍ਰੀ ਅਕਾਲ ਜੀ। ਤੇ ਚੰਡੀਗੜ੍ਹ ਪਹੁੰਚੇ ਸੀ, ਸਫ਼ਰ ਬੜਾ ਖਤਰਨਾਕ ਅੱਜ ਕੱਲ੍ਹ, ਬੱਸਾਂ ਬੁੱਸਾਂ ਮਗਰ ਲਾ ਕੇ ਪਹੁੰਚੀਦਾ। ਇੱਕ ਲਾਈਟਾਂ ਆਪਣੀਆਂ ਚਿੱਟੀਆਂ ਨੇ ਬਰੀਜਾ ਦੀਆਂ, ਉਹਦੇ ਕਰਕੇ ਟਾਈਮ ਨਾਲ ਪਹੁੰਚ ਜਾਈਦਾ। ਤੇ ਰਵਿੰਦਰ ਸਿੰਘ ਹੈਗੇ ਨੇ ਵੀਰ, ਨੰਬਰ ਨੋਟ ਕਰ ਲਓ ਵੀਰ ਸਾਰੇ, 9872677782। ਤੁਹਾਡਾ ਲਾਈਵ ਮੈਂ ਆਪਦੇ ਸਟੇਟਸ ਤੇ ਵੀ ਲੋਡ ਕਰਦਾ ਤਾਂ ਜੋ ਲਾਈਵ ਵਾਲੇ ਬੰਦੇ ਸਾਰੇ ਸਟੇਟਸ ਤੇ ਆ ਜਾਣ। ਤੇ ਨੰਬਰ ਤੁਸੀਂ ਨੋਟ ਕਰ ਲਓ ਦੁਬਾਰਾ ਤੇ ਫਿਰ, 98726, 98726 77782। ਗੁੱਡ ਮਾਰਨਿੰਗ ਜੀ ਗੋਰਾ ਵੀਰ, ਗੁੱਡ ਮਾਰਨਿੰਗ ਕਹਿੰਦਾ। ਤੇ ਇਹ ਟਾਈਮ ਵੀ ਠੀਕ ਹੈ ਬਸ ਫਿਰ। ਮੈਨਕਾਈਂਡ ਹਿਊਮਨ ਜੀ ਕਹਿੰਦੇ ਨੇ ਵੀ ਇਹ ਟਾਈਮ ਵੀ ਠੀਕ ਹੈ। ਆਪਾਂ ਕੋਸ਼ਿਸ਼ ਕਰਾਂਗੇ ਵੀ ਇਹ ਟਾਈਮ ਆਪਾਂ ਚਾਲੂ ਕਰ ਲਈਏ ਅੱਗੇ ਆਉਣ ਵਾਲੇ ਸਮੇਂ 'ਚ, ਕਿਉਂਕਿ ਪਿੰਡ ਜਾ ਕੇ ਫਿਰ ਕਦੇ ਵੀ live ਹੋ ਜਾਂਦੇ ਆ, ਗੱਲ ਨਹੀਂ ਬਣਦੀ। ਜਦ ਇੱਥੇ 9 ਤੋਂ 10 ਦੇ ਦਰਮਿਆਨ live ਹੋਇਆ ਕਰਾਂਗੇ, 9-10 ਦੇ ਦਰਮਿਆਨ ਦਰਮਿਆਨ live ਹੋ ਜਾਇਆ ਕਰਾਂਗੇ, ਸਾਰੇ ਆ ਜਾਇਆ ਕਰਨਗੇ। ਤੇ ਕਿਸੇ ਨੂੰ ਚੰਡੀਗੜ੍ਹ ਕੰਮ ਹੈ ਕੋਈ pgi 'ਚ, ਉਹ ਵੀ ਮੈਨੂੰ ਇੱਥੇ ਦੇਖ ਲਿਆ ਕਰੂ ਵੀ ਅੱਜ OPD ਦੇ ਬਾਹਰ ਹੈਗੇ ਨੇ। ਤੇ ਗੁਰਦੀਪ ਜੀ, ਗੁਰਦੀਪ ਜੀ ਕੀ ਹਾਲ ਨੇ? ਗਗਨਦੀਪ ਜੀ, ਗਗਨਦੀਪ ਵੀਰ, ਰਵਿੰਦਰ ਇਲੈਕਟ੍ਰੀਸ਼ਨ ਵੀਰ ਜੀ, ਮੈਂ ਤੁਹਾਨੂੰ WhatsApp ਤੇ ਇੱਕ ਵੀਡੀਓ ਸੈਂਡ ਕੀਤੀ। ਹਾਂ ਹਾਂ, WhatsApp ਤੇ ਆਈ ਹੈ ਭਰਾਵਾ, ਪਰ ਲੇਕਿਨ ਹੁਣ ਜਿੰਨਾ ਚਿਰ ਕੋਈ ਮੈਨੂੰ ਫੋਨ ਨਹੀਂ ਕਰਕੇ ਪੁੱਛਦਾ ਵੀ ਆਪਾਂ ਇਹਦਾ ਕਿਵੇਂ ਕਰੀਏ, ਕੀ ਕਰਨਾ ਹੈ, ਓਨਾ ਚਿਰ ਮੈਨੂੰ ਨਹੀਂ ਪਤਾ ਲੱਗਦਾ ਨਾ। ਮੈਂ ਆਉਂਦੇ ਆਉਂਦੇ ਦੇਖੀ ਸੀਗੀ ਸਵੇਰੇ ਸਫ਼ਰ 'ਚ, ਕੋਈ ਚੰਗੀ ਤਰ੍ਹਾਂ ਦੇਖੀ ਨਹੀਂ ਗਈ, ਪਰ ਲੇਕਿਨ ਉਹਨੂੰ ਹੋਇਆ ਕੀ ਹੈ ਵੀਡੀਓ ਨਾਲ ਐ ਨਹੀਂ ਪਤਾ ਲੱਗਦਾ, ਵੀਡੀਓ ਨਾਲ ਐ ਨਹੀਂ ਪਤਾ ਲੱਗਦਾ ਵੀ ਹੋਇਆ ਕੀ ਹੈ। ਜਿੰਨਾ ਚਿਰ ਮਰੀਜ਼ ਜਿਹੜਾ ਇੱਥੇ ਹੈ, ਮਰੀਜ਼ ਦੇ ਅਟੈਂਡੈਂਟ ਫੋਨ ਨਹੀਂ ਕਰਦੇ ਵੀ ਸਾਨੂੰ ਆਯੁਸ਼ਮਾਨ ਕਾਰਡ ਦੀ ਪ੍ਰੋਬਲਮ ਹੈ, ਸਾਨੂੰ ਕੋਈ ਹੋਰ ਪ੍ਰੋਬਲਮ ਹੈ, ਕਿਸੇ ਡਾਕਟਰ ਨੂੰ ਕਹਿਣਾ, ਉਹ ਮਰੀਜ਼ ਦਾ ਅਟੈਂਡੈਂਟ ਫੋਨ ਕਰੇ। ਵੀਡੀਓ ਮੈਨੂੰ ਸੈਂਡ ਕਰਕੇ ਕੋਈ ਆਪਦੀ ਉਹ ਨਹੀਂ ਕਰ ਸਕਦੇ ਆਪਾਂ ਵੀ ਉਹਦਾ ਕੋਈ ਹੱਲ ਕਰ ਦਾਂਗੇ ਆਪਾਂ ਫੋਨ ਕਰਕੇ। ਆਪਣੇ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਆਪਾਂ ਲੱਭੀਏ ਉਹਨੂੰ। ਜਿਹੜੇ ਮਰੀਜ਼ ਨੂੰ ਲੋੜ ਆ ਉਹ ਫੋਨ ਕਰ ਲੂਗਾ, ਉਹਨੂੰ ਗਾਈਡ ਕਰ ਦਾਂਗੇ ਜਾਂ ਗਾਈਡ ਕਰ ਦਾਂਗੇ, ਜਾਂ ਉਹਦਾ ਆਪਾਂ ਕੋਈ ਵੀ ਕਿਸੇ ਕਿਸਮ ਦਾ ਹੱਲ ਹੈ ਉਹਦੀ ਕੋਸ਼ਿਸ਼ ਕਰਾਂਗੇ। ਹੁਣ ਜੇ ਆ ਮੈਨੂੰ ਤਾਂ ਕੀਤੀ ਉਹ 8 ਵਜੇ ਹੈ, ਇੱਥੇ ਆ ਕੇ ਮੈਂ ਭੁੱਲ ਜਾਣਾ ਉਹ ਵੀਡੀਓ। ਤੇ ਸਤਿ ਸ਼੍ਰੀ ਅਕਾਲ ਬੁਲਾਉਂਦੇ ਨੇ ਜਾਖਲ ਤੋਂ ਵਿਸ਼ਾਲ ਜੀ ਤੇ ਮਨਦੀਪ ਕੌਰ ਭੈਣ ਸਾਡੀ, ਹੈਲੋ ਜੀ। ਠੀਕ ਹੈ ਮਨਦੀਪ ਕੌਰ ਭੈਣ, ਬਿਲਕੁਲ ਠੀਕ ਹੈ। ਹਰਵਿੰਦਰ ਸਿੰਘ ਜੀ ਸਤਿ ਸ਼੍ਰੀ ਅਕਾਲ। ਉਹਦੇ ਪਾਪਾ ਜੀ pgi ਵਿੱਚ ਐਡਮਿਟ ਨੇ। ਭਰਾਵਾ ਮੈਂ ਮੰਨ ਲਿਆ ਤੇਰੀ ਗੱਲ, ਤੂੰ ਵੀਡੀਓ ਸੈਂਡ ਕਰਤੀ, ਪਰ ਲੇਕਿਨ ਕਿਹੜੇ ਡਾਕਟਰ ਕੋਲੇ ਐਡਮਿਟ ਨੇ ਉਹ ਮਰੀਜ਼ ਦੱਸ ਸਕਦਾ। ਜੇ ਆਪਣੀ ਪਹੁੰਚ ਹੋਊਗੀ ਆਪਾਂ ਉਹ ਡਾਕਟਰ ਨੂੰ ਫੋਨ ਕਰਾਂਗੇ, ਕੀ ਪ੍ਰੋਬਲਮ ਹੈ ਇਹ ਮਰੀਜ਼ ਦੱਸ ਸਕਦਾ। ਮੇਰੇ ਤੋਂ ਵੀਡੀਓ ਨਹੀਂ ਦੇਖੀ ਗਈ ਕਿਉਂਕਿ ਵੀਡੀਓ ਦੇਖਣ ਦਾ ਸਮਾਂ ਨਹੀਂ ਸੀ, ਉਧਰੋਂ ਧੁੰਦ ਦੇ ਵਿੱਚ ਗੱਡੀ ਚਲਾਉਂਦੇ ਚਲਾਉਂਦੇ ਉਹ ਦੇਖੀ ਸੀਗੀ ਤੇਰੀ ਵੀਡੀਓ ਆਈ ਵੀ।
ਲੈ ਘਰੇ ਵੀ ਫਿਕਰ ਹੈ। ਪਹੁੰਚ ਗਿਆ ਜੀ, ਪਹੁੰਚ ਗਿਆ ਮਾਤਾ ਜੀ, ਪਹੁੰਚ ਗਿਆ। ਲੈ ਹੁਣ ਮਾਤਾ ਦਾ ਫੋਨ ਆਇਆ ਸੀ ਘਰੋਂ ਵੀ ਧੁੰਦ 'ਚ ਮੇਰਾ ਪੁੱਤ ਚੱਲਿਆ। ਬਸ ਗੋਰਾ ਵੀ ਕਹਿੰਦਾ ਟਾਈਮ ਬਿਲਕੁਲ ਸਹੀ ਹੈ, ਇਸੇ ਟਾਈਮ ਆਪਾਂ ਲਾਈਵ ਕਰਿਆ ਕਰਾਂਗੇ। ਆਹ ਆਈ ਹੈ ਮੈਨੂੰ ਲੱਗਦਾ ਤੁਹਾਡੀ ਕੋਈ, ਮੈਂ ਦੇਖਦਾ। ਤੇ ਪਾਪਾ ਦਾਖਲ ਨੇ ਉਹਦੇ ਕੁੜੀ ਦੇ, ਆਹ ਸੀ ਇਹ ਬੇਟੀ ਪਿੰਡ ਕਾਇਨੌਰ ਪ੍ਰਕਾਸ਼ ਸਿੰਘ ਦੀ ਲੜਕੀ ਹੈ, ਪਾਪਾ pgi, ਕਿਡਨੀ ਲੀਵਰ ਬਹੁਤ ਜ਼ਿਆਦਾ ਪ੍ਰੋਬਲਮ ਹੈ। ਬਾਈ ਜੀ ਪਰਿਵਾਰ ਗਰੀਬ ਹੈ ਮੰਨ ਲਿਆ, ਪਰ ਕੋਈ ਫੋਨ ਨੰਬਰ ਤਾਂ ਛੱਡੋ ਨਾ, ਇਹਨਾਂ ਨੂੰ ਪੁੱਛੀਏ ਆਪਾਂ ਜਿਹੜੇ ਉੱਥੇ ਨੇ, ਕਿਉਂਕਿ ਜੇ ਤਾਂ ਲੀਵਰ ਤੇ ਕਿਡਨੀ ਦੋਨੋਂ ਡੈਮੇਜ ਨੇ, ਇਹਨਾਂ ਦਾ ਤਾਂ ਕੋਈ ਹੱਲ ਨਹੀਂ। pgi ਦੇ ਵਿੱਚ ਜੇ ਮੋਦੀ ਵਾਲਾ ਕਾਰਡ ਇਹਨਾਂ ਕੋਲੇ ਹੈਗਾ, ਆਹੀ ਵੀਡੀਓ ਭੇਜੀ ਹੈ ਤੁਸੀਂ, ਜੇ pgi ਕੋਲੇ ਮੋਦੀ ਵਾਲਾ ਕਾਰਡ ਹੈਗਾ ਇਹਨਾਂ ਕੋਲੇ ਤਾਂ ਇਹ ਉਹ ਦਿਖਾਉਣ, ਨਹੀਂ ਸਾਨੂੰ ਦੱਸਣ, ਅਸੀਂ ਇਹਨਾਂ ਨੂੰ ਗਾਈਡ ਕਰੀਏ। ਹੁਣ ਇਹ ਵਿੱਚੇ ਤਾਂ ਬੱਚੀ ਦੀ ਵੀਡੀਓ ਹੈ, ਵਿੱਚੇ ਪਾਪਾ ਦੀ ਕਹਿ ਰਹੇ ਆ, ਕੋਈ ਮੈਨੂੰ ਸਮਝ ਨਹੀਂ ਆ ਰਹੀ ਚੰਗੀ ਤਰ੍ਹਾਂ।
ਤੇਰਾ ਘਰ ਵਾਲਾ ਕਰੇ ਗੁੱਸਾ, ਤੇਰੀ ਮਾਂ ਖੜੀ ਹੈ ਔਰ ਮੰਮੀ ਹੈ ਤੇਰੇ। ਸਤਿ ਸ਼੍ਰੀ ਅਕਾਲ।
ਅੱਛਾ ਬੱਚੇ ਨੇ ਛੋਟੇ ਦੋ, ਦੇਖੋ ਇਹਨੂੰ ਮਦਦ ਨੂੰ ਆਪਾਂ ਕਿਸ ਹਿਸਾਬ 'ਚ ਲਵਾਂ, ਉਹ ਇਹਨਾਂ ਨਾਲ ਗੱਲ ਕਰਕੇ ਪਤਾ ਲੱਗੂ ਭਰਾਵਾ।
ਅਸੀਂ ਆ ਕੀ ਕਰਦੇ ਚੈੱਕ ਕਰ ਪਾਉਣ।
ਆਇਆ ਵਾ ਮੈਂ ਇੱਥੇ, ਕਿਸੇ ਡਾਕਟਰ ਨੂੰ ਕਹਿਣਾ ਆਪਾਂ ਕਹਿ ਸਕਦੇ ਹਾਂ। ਆਯੁਸ਼ਮਾਨ ਕਾਰਡ ਜ਼ਰੂਰ ਇਹਨਾਂ ਦਾ ਗਾਈਡ ਕਰੋ ਇਹਨਾਂ ਨੂੰ ਵੀ ਆਯੁਸ਼ਮਾਨ ਕਾਰਡ ਲੈ ਕੇ ਆਉਣ, ਉੱਥੇ ਦਵਾਈਆਂ ਇਹਨਾਂ ਨੂੰ ਸਾਰੀਆਂ ਫ੍ਰੀ ਮਿਲਣਗੀਆਂ। ਕੋਈ ਗੱਲ ਨਹੀਂ, ਨੰਬਰ ਤਾਂ ਤੇਰੇ ਕੋਲ ਹੈਗਾ ਇਹ ਰਵੀ ਇਲੈਕਟ੍ਰੀਸ਼ਨ, ਤੂੰ ਸਾਨੂੰ ਜਦ ਮਰਜ਼ੀ ਕਾਲ ਕਰ ਸਕਦਾ, ਪਰ ਲੇਕਿਨ ਪਹਿਲਾਂ ਇਹਨਾਂ ਨੂੰ ਪੁੱਛੋ ਵੀ ਇਹਨਾਂ ਕੋਲ ਆਯੁਸ਼ਮਾਨ ਕਾਰਡ ਹੈਗਾ ਕੋਈ। ਇਹਨਾਂ ਨੂੰ ਨੰਬਰ, ਇਹਨਾਂ ਨੂੰ ਪਹਿਲਾਂ ਪੁੱਛੋ ਵੀ ਮੋਦੀ ਵਾਲਾ ਕਾਰਡ ਲੈ ਕੇ ਗਏ ਹੋ ਉੱਥੇ? ਤੁਸੀਂ ਉਹ ਪੁੱਛ ਲਓ, ਕਹੇ ਵੀ ਮੋਦੀ ਵਾਲਾ ਕਾਰਡ ਲੈ ਕੇ ਗਏ ਹੋ? ਜੇ ਮੋਦੀ ਵਾਲਾ ਕਾਰਡ ਲੈ ਕੇ ਗਏ ਨੇ ਤਾਂ ਸਾਰੀ ਦਵਾਈ ਅੰਦਰੋਂ ਫ੍ਰੀ ਮਿਲਣੀ ਹੈ। ਜੇ ਮੋਦੀ ਵਾਲਾ ਕਾਰਡ ਨਹੀਂ ਹੈਗਾ ਤਾਂ ਪਿੰਡ ਇਹਨਾਂ ਦਾ BPL card ਚੱਕੋ, BPL card ਲੈ ਕੇ ਸੁਵਿਧਾ ਸੈਂਟਰ 'ਚ ਜਾਓ, ਉੱਥੋਂ ਮੋਦੀ ਵਾਲਾ ਕਾਰਡ ਕਢਵਾ ਕੇ ਦਿਓ ਇਹਨਾਂ ਨੂੰ। ਕਿਵੇਂ ਨਿਕਲਦਾ? ਜਿਹੜਾ ਗਰੀਬੀ ਰੇਖਾ ਵਾਲੇ ਨੂੰ 2 ਰੁਪਏ ਕਿਲੋ ਕਣਕ ਆਟਾ ਮਿਲਦਾ, ਉਹ ਚੱਕਣਾ ਕਾਰਡ, ਸੁਵਿਧਾ ਸੈਂਟਰ 'ਚ ਆਧਾਰ ਕਾਰਡ ਸਮੇਤ ਉਹ ਲੈ ਕੇ ਜਾਣਾ, ਉੱਥੋਂ ਮੋਦੀ ਵਾਲਾ ਆਯੁਸ਼ਮਾਨ ਕਾਰਡ ਕੱਢ ਕੇ ਦੇ ਦੇਣਗੇ, ਉਹ ਇਹਨਾਂ ਕੋਲੇ ਪਹੁੰਚਾਓ, ਫੇਰ ਦਵਾਈ ਫ੍ਰੀ ਮਿਲਣੀ ਹੈ। ਆਪਣੇ ਵਰਗਾ 1000 ਦੇ ਦੂ, 2000 ਦੇ ਦੂ, ਪਰ ਜਿਹੜੀ ਦਵਾਈ ਹੈ ਨਾ, ਉਹ ਦਵਾਈ ਰੈਗੂਲਰ ਇੱਥੋਂ ਫ੍ਰੀ ਮਿਲਦੀ ਹੈ ਜੇ ਉਹ ਕਾਰਡ ਲੈ ਆਉਣਗੇ। ਐਡਮਿਟ ਬੰਦੇ ਨੂੰ ਇਹ ਮਿਲਦੀ ਹੈ, OPD ਵਾਲੇ ਕੇਸ 'ਚ ਨਹੀਂ ਮਿਲਦੀ। ਤੇ ਰਵਿੰਦਰ ਜੀ ਨੇ ਇਹ ਜਾਣਕਾਰੀ ਦਿੱਤੀ ਸੀ, ਓਕੇ ਜੀ ਕਹਿਤਾ। ਤੇ ਹੁਣ ਆਪਾਂ ਡਾਕਟਰ ਸ਼ਕੀਲ ਜੀ ਨੇ ਤੇ ਆਰਥੋਟਿਕਸ ਦੇ, thank you we doctor ਸਾਹਿਬ, ਬਹੁਤ ਵਧੀਆ ਜੀ। ਡਾਕਟਰ ਸਾਹਿਬ ਹਾਲ ਪੁੱਛਦੇ ਨੇ। ਤੇ ਮੈਂ ਇੱਕ ਨਵੀਂ ਜਾਣਕਾਰੀ ਦੇਣੀ ਸੀ ਜਿਹਦੇ ਕਰਕੇ ਲਾਈਵ ਕੀਤਾ। ਜਿਹੜੇ ਇਸ ਤਰ੍ਹਾਂ ਹੱਥ ਕੰਬਦੇ ਹੁੰਦੇ ਨੇ ਉਹਨੂੰ ਪਾਰਕਿੰਸਨ ਕਹਿੰਦੇ ਨੇ। ਸਿਰ ਕੰਬਣ ਲੱਗ ਜਾਂਦਾ, ਜੀਭ ਤਤਲਾਉਣ ਲੱਗ ਜਾਂਦੀ, ਉਹਨੂੰ ਪਾਰਕਿੰਸਨ ਕਹਿੰਦੇ ਨੇ। ਇੱਕ ਬ੍ਰੇਨ ਸੈਂਸ ਨਾਂ ਦਾ ਚੌਲ ਜਿੰਨਾ ਕੁ ਇੱਕ ਇੰਪਲਾਂਟ ਬਣਾਇਆ ਯੂਕੇ ਨੇ। ਉਹ ਇੰਪਲਾਂਟ ਬ੍ਰੇਨ 'ਚ ਫਿੱਟ ਹੋ ਜਾਂਦਾ ਤੇ ਇੱਥੇ ਉਹਦੀ ਛਾਤੀ ਦੇ ਵਿੱਚ ਕੰਪਿਊਟਰ ਦੀ ਚਿੱਪ ਲੱਗ ਜਾਂਦੀ ਹੈ। ਉਹ ਹੱਥ ਕੰਬਣੋਂ ਤੇ ਉਹ ਜੀਭ ਤਤਲਾਉਣ ਵਾਲੀ ਪਾਰਕਿੰਸਨ ਬਿਮਾਰੀ ਦਾ ਦੁਨੀਆ ਤੇ ਹੱਲ ਨਹੀਂ ਸੀ। ਲਵੇਰਾ ਵਰਗੀਆਂ ਦਵਾਈਆਂ ਬੰਦੇ ਨੂੰ ਹੋਰ ਖਰਾਬ ਕਰਦੀਆਂ ਸੀ। ਉਹਦਾ ਹੱਲ ਲੱਭ ਲਿਆ। ਅਜੇ ਪਹਿਲੀ ਸਟੇਜ ਤੇ ਹੈ। ਪਹਿਲੇ ਬੰਦੇ ਤੇ ਉਹ, ਅੱਜ ਮੈਂ ਫੇਸਬੁੱਕ ਤੇ ਵੀ ਪਾਇਆ, ਪਹਿਲੇ ਬੰਦੇ ਤੇ ਉਹ ਕਾਮਯਾਬ ਹੋ ਗਈ। ਆਉਣ ਵਾਲੇ ਸਮਿਆਂ 'ਚ ਉਹ ਇੰਪਲਾਂਟ ਚੌਲ ਦੇ ਦਾਣੇ ਜਿੰਨਾ, ਜਿਨ੍ਹਾਂ ਨੂੰ ਬ੍ਰੇਨ ਵੱਲੋਂ ਬੋਲਿਆ ਨਹੀਂ ਜਾਂਦਾ, ਜ਼ਬਾਨ ਤਤਲਾਉਂਦੀ ਹੈ, ਹੱਥ ਕੰਬਦੇ ਨੇ, ਉਹਨਾਂ ਨੂੰ ਉਹ ਬ੍ਰੇਨ 'ਚ ਫਿੱਟ ਹੋ ਜੂ, ਉਹਦੀ ਬੈਟਰੀ ਤੇ ਚਿੱਪ ਇੱਥੇ ਲੱਗ ਜੂ, ਬਸ ਹੱਥ ਕੰਬਣੋਂ ਹਟ ਜਾਣਗੇ, ਲੱਤਾਂ ਕੰਬਣੋਂ ਹਟ ਜਾਣਗੀਆਂ। ਇਹ BBC ਦੀ ਨਿਊਜ਼ ਸੀਗੀ। ਅੱਜ ਇਹ ਮੈਂ ਸੁਣੀ ਨਿਊਜ਼ ਤਾਂ ਤੁਰੰਤ ਫੇਸਬੁੱਕ ਤੇ ਪੋਸਟ ਪਾਈ ਵੀ ਐਡਾ ਬੜਾ ਚਮਤਕਾਰ ਇਨਕਲਾਬੀ ਇਲਾਜ ਉਹਨਾਂ ਲੋਕਾਂ ਲਈ ਜਿਨ੍ਹਾਂ ਦੇ ਹੱਥ ਕੰਬਦੇ ਨੇ, ਲੱਤਾਂ ਕੰਬਦੀਆਂ ਨੇ। ਯਾਰ ਉਹ ਪਰਿਵਾਰ ਨੂੰ ਪਤਾ ਹੁੰਦਾ ਜਿਹਦੇ ਪਰਿਵਾਰ ਨੂੰ ਕੋਲ ਬੈਠ ਕੇ ਮੈਂਬਰ ਨੂੰ 20-30 ਸਾਲ ਦੀ ਉਮਰ 'ਚ ਪਾਰਕਿੰਸਨ ਹੋ ਜਾਂਦਾ, ਉਹਨੂੰ ਚੌਲ ਰੋਟੀ ਵੀ ਹੈ ਹੱਥ ਨਾਲ ਖਵਾਉਣੇ ਪੈਂਦੇ ਨੇ। ਉਹਨਾਂ ਨੂੰ ਇਹ ਦੁੱਖ ਦਾ ਪਤਾ ਹੈ ਕਿਉਂਕਿ ਉਹਦੇ ਹੱਥ ਕੰਬਦੇ ਨੇ, ਬੁਰਸ਼ ਉਹ ਨਹੀਂ ਕਰ ਸਕਦਾ, ਉਹ ਮਸ਼ੀਨ ਵਾਲਾ ਬੁਰਸ਼ ਉਹਨੂੰ ਲੈ ਕੇ ਦੇਣਾ ਪੈਂਦਾ, ਉਹ ਜਿਹੜਾ ਆਪਣੇ ਆਪ ਘੁੰਮਦਾ, ਉਹਦੇ ਨਾਲ ਉਹ ਬੁਰਸ਼ ਕਰਦਾ, ਕਿਉਂਕਿ ਹੱਥ ਕੰਬਣ ਕਰਕੇ ਬੁਰਸ਼ ਕਰ ਨਹੀਂ ਸਕਦਾ, ਰੋਟੀ ਨਹੀਂ ਖਾ ਸਕਦਾ ਤੇ ਉੱਠ ਕੇ ਤੁਰ ਨਹੀਂ ਸਕਦਾ। ਪਾਰਕਿੰਸਨ ਐਡੀ ਭਿਆਨਕ ਚੀਜ਼ ਦੀ, 50 ਸਾਲ ਦਾ ਇਹਦਾ ਕੋਈ ਹੱਲ ਨਹੀਂ ਨਿਕਲਿਆ, ਦਵਾਈਆਂ ਨਾਲ ਇਹਦਾ ਕੋਈ ਹੱਲ ਨਹੀਂ। ਲਵੇਰਾ ਵਰਗੀਆਂ ਗੋਲੀਆਂ ਬੰਦਾ ਖਾ ਕੇ 10-10 ਸਾਲ ਆਪਦੇ ਲੀਵਰ ਖਰਾਬ ਕਰ ਲੈਂਦਾ। ਸੋ ਇਸ ਲਈ ਇਹ ਇੱਕ ਇਨਕਲਾਬੀ ਇਲਾਜ ਨਿਕਲਿਆ, ਅਜੇ ਸ਼ੁਰੂਆਤੀ ਦੌਰ 'ਚ ਹੈ। ਸਾਲ 6 ਮਹੀਨਿਆਂ 'ਚ ਇਹਨੇ ਸਾਰੇ ਵਰਲਡ 'ਚ ਫੈਲ ਜਾਣਾ। ਬ੍ਰੇਨ 'ਚ ਚਿੱਪ ਫਿੱਟ ਕਰਿਆ ਕਰਨਗੇ। ਜਿਹੜੇ ਬੰਦੇ ਦੇ ਹੱਥ ਕੰਬਦੇ ਨੇ, ਜਿਹੜਾ ਬੰਦਾ ਤੁਤਲਾਉਂਦਾ, ਤੁਰਿਆ ਨਹੀਂ ਜਾਂਦਾ, ਉਹਨੂੰ ਤੁਰੰਤ ਰਾਹਤ ਮਿਲਿਆ ਕਰੂ, ਕਿਉਂਕਿ ਇਹ ਕਿਹੜਾ ਕੋਈ ਦਵਾਈ ਹੈ, ਇਹ ਤਾਂ ਇੰਪਲਾਂਟ ਹੈ। ਇੰਪਲਾਂਟ ਉੱਥੇ ਫਿੱਟ ਕਰਨਾ ਜਿੱਥੋਂ ਬ੍ਰੇਨ ਸੰਕੇਤ ਦਿੰਦਾ ਸਾਡੀ ਸਾਰੀ ਬੋਡੀ ਨੂੰ ਵੀ ਸਿੱਧਾ ਤੁਰਨਾ ਜਾਂ ਕੰਬਣਾ, ਉੱਥੇ ਹੀ ਇਹ ਇੰਪਲਾਂਟ ਚੌਲ ਦੇ ਦਾਣੇ ਜਿੰਨਾ ਫਿੱਟ ਹੋ ਜਾਣਾ ਤੇ ਉਸ ਤੋਂ ਬਾਅਦ ਚ ਫਿਰ ਨਜ਼ਾਰੇ ਹੀ ਨਜ਼ਾਰੇ, ਜਿਵੇਂ ਬੰਦਾ ਸ਼ੁਰੂਆਤੀ ਦੌਰ 'ਚ ਤੁਰਦਾ ਸੀਗਾ ਉਸੇ ਤਰ੍ਹਾਂ ਤੁਰਨ ਲੱਗ ਜੂ। ਤੇ ਇੰਨੀ ਅੱਜ ਜਾਣਕਾਰੀ ਦੇਣੀ ਸੀ। ਮੇਰਾ ਲਾਈਵ ਅੱਜ ਇੰਨਾ ਕੁ ਸੀ, ਕਿਉਂਕਿ ਹੁਣ ਵੱਜ ਗਏ 9:15, 9:15 ਵੱਜ ਗਏ। ਹੁਣ ਮੈਂ 12 ਵਜੇ ਤੱਕ ਇੱਥੇ 2-3 ਜਗ੍ਹਾ ਮੇਰੇ ਸਿਸਟਮ ਹੈ ਮੇਰਾ, ਉੱਥੇ ਜਾ ਕੇ ਆਉਣਾ ਹੁੰਦਾ ਹੈ। ਤੇ ਅਲੱਗ-ਅਲੱਗ ਸਟੇਟਾਂ 'ਚੋਂ ਪੇਸ਼ੈਂਟ ਆਉਂਦੇ ਨੇ, ਅਲੱਗ-ਅਲੱਗ ਜ਼ਿਲ੍ਹਿਆਂ 'ਚੋਂ, ਪੰਚਾਇਤਾਂ ਦੇ, ਕਲੱਬਾਂ ਦੇ। ਜਿੰਨਾ ਕੁ ਮੇਰੇ ਤੋਂ ਹੁੰਦਾ ਭਰਾਵੋ ਕਰਦਾ, ਇਕੱਲਾ ਬੰਦਾ, ਨਾਲ ਟੀਮ ਹੈ 580 ਬੰਦਿਆਂ ਦੀ ਤੁਹਾਡੇ ਵਰਗਿਆਂ ਦੀ, ਬਾਕੀ ਉਹਦੀ ਮੌਜ ਹੈ, ਜਿੰਨਾ ਉਹਨੇ ਸਮਾਂ ਲੈਣਾ ਚੱਕੀ ਜਾਂਦੇ ਆ ਫੱਟੇ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਸ਼ਮਿੰਦਰ ਸਿੰਘ ਜੀ ਸਤਿ ਸ਼੍ਰੀ ਅਕਾਲ। ਤੇ ਪੀਰੂ ਖਾਨ ਵੀਰ ਆਪਾਂ ਨੂੰ ਰੈਗੂਲਰ ਦੇਖਦਾ। ਇੱਕ ਹੋਰ ਤੁਹਾਨੂੰ ਗੱਲ ਦੱਸਣੀ ਸੀ, ਵੀ ਆਪਣਾ YouTube live ਵੱਧ ਤੋਂ ਵੱਧ ਬੰਦਿਆਂ ਤੱਕ ਪਹੁੰਚਾਓ ਯਾਰ, ਆਪਣੇ ਪਰਿਵਾਰ ਤੱਕ ਤਾਂ ਪਹੁੰਚਾਓ। ਦੇਖੋ, ਤੁਹਾਡਾ ਪਰਿਵਾਰ ਇਹ pgi ਪ੍ਰਤੀ ਜਾਗਰੂਕ ਹੋਊ, ਰਿਸ਼ਤੇਦਾਰ pgi ਪ੍ਰਤੀ ਜਾਗਰੂਕ ਹੋਣਗੇ, ਘੱਟ ਪੈਸਿਆਂ 'ਚ ਇਲਾਜ ਕਰਾਉਣ ਪ੍ਰਤੀ ਜਾਗਰੂਕ ਹੋਣਗੇ। ਤੁਸੀਂ ਕੀ ਕਰਨਾ ਹੈ? ਮੇਰੇ ਲਾਈਵ ਨੂੰ ਆਪਦੇ ਸਟੇਟਸ 'ਚ ਲਾਉਣਾ ਹੈ ਜਾਂ ਮੇਰੇ ਲਾਈਵ ਨੂੰ ਅਗਲੇ ਦਾ ਫੋਨ ਫੜ ਕੇ ਕਹਿ ਲਿਆ ਵੀ ਤੈਨੂੰ ਬੰਦਾ ਦਿਖਾਵਾਂ, ਜਿਹੜਾ ਕਿ pgi 'ਚ ਕਦੇ ਵੀ ਕੋਈ ਲੋੜ ਪੈਂਦੀ ਹੈ ਖੜਾ ਹਾਜ਼ਰ, Satish ngo worker. ਤੁਸੀਂ ਉਹਦਾ ਫੋਨ ਫੜ ਕੇ YouTube ਉਹਦੇ ਤੇ ਸਬਸਕ੍ਰਾਈਬ ਕਰ ਦੇਣੀ ਹੈ, ਲਾਈਕ ਕਰ ਦੇਣੀ ਹੈ। ਤੇ ਯਾਰ ਉਹਨਾਂ ਦੀ ਚੜ੍ਹਾਈ ਤਾਂ ਉਹੀ ਬਹੁਤ ਹੈ, ਬਾਕੀ ਜਿਹੜੀ ਰਹਿੰਦੀ ਖੁੰਦੀ ਹੈ ਤੁਸੀਂ ਕਰ ਦੋਗੇ। ਤੇ ਕੰਧਾਂ 'ਚ ਵੱਜਣ ਵਾਲੇ ਲੋਕਾਂ ਨੂੰ ਕਿਸੇ ਨੂੰ ਨਹੀਂ ਕਹਿਣਾ, ਜਿਹੜਾ ਮਾੜੀ ਜਿਹੀ ਤਿੜਫਿੜ ਕਰਦਾ, ਸੌਖੀ ਨਹੀਂ ਹੈਗੀ ਸਿਫਾਰਸ਼ ਲਾਉਣੀ। ਇੱਥੇ ਦਿਨ ਰਾਤ ਫੋਨ ਕਰਦੇ ਆ ਡਾਕਟਰਾਂ ਨੂੰ, ਕੋਈ ਮੁਫਤ 'ਚ ਨਹੀਂ ਹੈਗਾ ਵੀ ਐਵੇਂ ਇੱਕ ਦਿਨ ਫੋਨ ਕਰਾ ਲਿਆ। ਫੋਲੋਵਰੋਂ ਤੁਹਾਡੇ ਲਈ ਖੜੇ ਆ, ਤੁਹਾਡੇ ਪਰਿਵਾਰ ਲਈ ਖੜੇ ਆ, ਜਿਹਨੂੰ ਤੁਸੀਂ ਸਬਸਕ੍ਰਾਈਬ ਬਣਾਓਗੇ ਉਹਦੇ ਲਈ ਖੜੇ ਆ। ਪਰ ਜੇ ਕਹੋ ਤੁਸੀਂ ਮੌਕੇ ਤੇ ਕੋਈ ਆ ਗਿਆ, ਆ ਜੀ ਸਾਡੇ ਪਿੰਡ ਦਾ ਸਰਪੰਚ ਹੈ, ਆ ਜੀ ਸਾਡੇ ਪਿੰਡ ਦਾ ਕਰੋੜਪਤੀ ਹੈ, ਬਿਲਕੁਲ ਗੈਟ ਆਊਟ, ਤਿੱਤਰ ਹੋਵੋ ਉਹਨੂੰ ਕਹੋ। ਮੌਕੇ ਤੇ ਕਿਸੇ ਦੀ ਮਦਦ ਨਹੀਂ, ਮੌਕੇ ਤੇ ਕੋਈ ਫੋਲੋ ਕਰੇ ਨਾ ਕਰੇ, ਅਸੀਂ ਮਦਦ ਉਹਨਾਂ ਦੀ ਕਰਦੇ ਹਾਂ ਜਿਹੜੇ ਸਾਨੂੰ ਦੇਖਦੇ ਨੇ, ਜਿਹੜੇ ਸਾਡੇ ਦਿਲ 'ਚ ਵੱਸਦੇ ਨੇ ਤੇ ਅਸੀਂ ਉਹਨਾਂ ਦੇ ਦਿਲ 'ਚ ਵੱਸਦੇ ਹਾਂ। ਪਰ ਆਹ ਕੀ ਹੈ ਮਹਾਰਾਜ, ਜਲੰਧਰ ਤੋਂ ਆ ਗਿਆ ਪਰਸੋਂ ਪੇਸ਼ੈਂਟ, ਵੀਰ ਜੀ ਆਹ ਸਾਡੇ ਪੇਸਮੇਕਰ ਪਵਾਇਓ, ਕਿੰਨੇ ਦਾ ਪੈਂਦਾ ਜੀ? 7.5 ਲੱਖ ਦਾ ਪਾਉਂਦੇ ਨੇ ਜੀ। ਮੈਂ ਕਿਹਾ ਤੁਸੀਂ ਜਾਣਦੇ ਹੋ ਮੈਨੂੰ? ਨਹੀਂ ਜੀ, ਤੁਹਾਡਾ ਫਲਾਣੇ ਨੇ ਨੰਬਰ ਦਿੱਤਾ, ਢਿਮਕੇ ਨੇ ਨੰਬਰ ਦਿੱਤਾ। ਤਿੱਤਰ ਹੋਵੋ, ਮੈਂ ਕਿਹਾ ਤੂੰ ਫਲਾਣੇ ਢਿਮਕੇ ਨੇ ਨੰਬਰ ਦਿੱਤਾ, ਪਹਿਲਾਂ ਉਹਨੂੰ ਪੁੱਛੋ ਇਹ ਬੰਦਾ ਕੌਣ ਹੈ। ਇਹ ਕੀ ਮਤਲਬ ਹੋਇਆ 10 ਲੱਖ ਦਾ ਕੰਮ ਕਰਾ ਕੇ ਤੁਸੀਂ ਮੁੜ ਕੇ ਆਰਾਮ ਨਾਲ ਆਪਦੇ ਘਰੇ ਸੋਚਦੇ ਹੋ ਜਾ ਕੇ ਵੀ ਆਹ ਤਾਂ ਬੰਦਾ ਬੜਾ ਪਾਗਲ ਸੀ ਯਾਰ, ਜਾਣ ਨਾ ਪਛਾਣ, ਵੈਸੀ ਇਲਾਜ ਆਪਣਾ ਆਪਣੇ ਨਾਲ ਫਿਰੀ ਗਿਆ, ਡਾਕਟਰਾਂ ਨੂੰ ਕਹਿਤਾ। ਉਹ ਸਤੀਸ਼ ਹੁਣ ਪੇਜ ਦੇ ਨਾਲ ਹੀ ਚਲੇ ਗਿਆ। ਆਪਾਂ ਸਿਰਫ ਮਦਦ ਕਰਨੀ ਹੈ, ਫੁੱਲ ਬਟਾ ਫੁੱਲ, ਜਾਨ ਹਾਜ਼ਰ ਹੈ। ਜਿਹੜੇ ਆਪਣੇ ਫੋਲੋਵਰ ਨੇ ਉਹਨਾਂ ਨੂੰ ਗਾਈਡ ਵੀ ਕਰਨਾ ਹੈ, ਉਹਨਾਂ ਦਾ ਆਯੁਸ਼ਮਾਨ ਕਾਰਡ ਵੀ ਬਣਾਉਣਾ ਹੈ, ਉਹਨਾਂ ਦੀਆਂ ਸਿਫਾਰਸ਼ਾਂ ਵੀ ਲਾਉਣੀਆਂ ਨੇ। ਅੱਧੀ ਰਾਤ ਹਾਕ ਮਾਰ ਲਿਓ ਚਾਹੇ, ਫੋਨ ਨੰਬਰ ਅੱਜ ਤੁਹਾਨੂੰ ਬੋਲਤਾ ਮੈਂ, ਤਕਰੀਬਨ ਸਾਰਿਆਂ ਕੋਲੇ ਫੋਨ ਨੰਬਰ ਹੈ ਮੇਰਾ। ਅੱਛਾ ਜੀ, ਸਤਿ ਸ਼੍ਰੀ ਅਕਾਲ। ਕੋਈ ਭੁੱਲ ਚੁੱਕ ਹੋਈ ਹੋਵੇ ਮਾਫ ਕਰਿਓ, ਕਿਉਂਕਿ ਕਈ ਵਾਰੀ ਮੈਂ ਥੋੜਾ ਜਿਹਾ ਕੈੜਾ ਹੋ ਜਾਂਦਾ, ਇਹ ਕੈੜਾ ਹੋਏ ਤੋਂ ਬਿਨਾਂ ਕੰਮ ਨਹੀਂ ਚੱਲਣਾ, ਨਹੀਂ ਤਾਂ ਲੋਕ ਗੁਲਾਬ ਜਾਮਣ ਸਮਝ ਕੇ ਛਕ ਜਾਂਦੇ ਨੇ, ਡਕਾਰ ਵੀ ਨਹੀਂ ਮਾਰਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।